ਜੈ ਬਾਬੇ ਦੀ, ਜੈ ਪੀਰਾਂ ਦੀ। ਡੇਰਾ ਬਾਬਾ ਸਾਈਂ ਤੱਕਿਆ, ਪਿੰਡ ਸਿੰਘਾਵਾਲਾ। ਇਸ ਦਰਬਾਰ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੁਸੀਂ ਵੀ ਇੱਕ ਵਾਰ ਆ ਕੇ ਡੇਰੇ ਜ਼ਰੂਰ ਦਰਸ਼ਨ ਕਰੋ, ਤੁਸੀਂ ਹਕੀਕਤ ਵੇਖੋ ਆ ਕੇ। ਇਸ ਦਰਬਾਰ ਤੇ ਆਉਣ ਨਾਲ ਹੀ ਭਲੇ ਹੋ ਜਾਂਦੇ ਆ। ਅੱਜ ਬਹੁਤ ਸੰਗਤਾਂ ਦੇ ਫੋਨ ਆਏ ਆ, ਬੜੀਆਂ ਲੋਕਾਂ ਦੀਆਂ ਮੁਬਾਰਕਾਂ ਦਿੱਤੀਆਂ, ਲੋਕਾਂ ਦੇ ਬੜੇ ਵੀਜ਼ੇ ਆਏ ਆ। ਹੋਰ ਵੀ ਕਿਸੇ ਨੇ ਵੀਜ਼ਾ ਲਵਾਉਣਾ, ਦਰਬਾਰ ਤੇ ਆ ਕੇ ਹਾਜ਼ਰੀ ਭਰੋ। ਡੇਰਾ ਬਾਬਾ ਸਾਈਂ ਤੱਕਿਆ ਦਰਬਾਰ ਤੇ ਇੱਕ ਵਾਰ ਆਸਾ ਨਾਲ ਸੁੱਖ ਕੇ ਵੇਖੋ, ਤੁਹਾਡੇ ਘਰੇ ਬੈਠੇ ਕਾਰਜ ਰਾਸ ਹੋਣਗੇ। ਦੇਸ਼ਾਂ ਵਿਦੇਸ਼ਾਂ ਤੋਂ ਲੋਕਾਂ ਦੇ ਮੈਸੇਜ ਫੋਨ ਆ ਰਹੇ ਆ, ਪੂਰੇ ਵਰਲਡ ਚੋਂ ਆ ਰਹੇ ਆ ਬਾਬਾ ਜੀ ਦਾ ਧੰਨਵਾਦ ਕਰਨ ਵਾਸਤੇ। ਕੋਈ ਜਿਹੜੇ ਨੁਕਤੇ ਨਿੱਕੇ ਨਿੱਕੇ ਟੋਟਕੇ ਪਾਏ ਆ, ਇਹ ਅਜਮਾ ਕੇ ਵੇਖੋ, ਕਰਕੇ ਵੇਖੋ, ਤੁਹਾਨੂੰ ਸੌ ਪਰਸੈਂਟ ਰਿਜ਼ਲਟ ਆਊਗਾ। ਜਿੰਨੀਆਂ ਮੇਰੇ ਵੀਡੀਓ ਦੇ ਵਿੱਚ ਤੁਸੀਂ ਟੋਟਕੇ ਵੇਖੇ, ਕਰਕੇ ਵੇਖੋ, ਤੁਹਾਡਾ ਕੋਈ ਨੁਕਸਾਨ ਨਹੀਂ, ਬੜਾ ਖਰਚਾ ਨਹੀਂ ਗਾ। ਕਰਕੇ ਵੇਖੋ, ਤੁਹਾਡੇ ਸੌ ਪਰਸੈਂਟ ਤੁਹਾਡੇ ਕੰਮ ਸਿਰ ਚੜਨਗੇ। ਇਸ ਦਰਬਾਰ ਤੇ ਐਸੀ ਕਿਰਪਾ ਵਾ, ਜੋ ਵੀ ਮਨ ਦੀ ਮੁਰਾਦ ਲੈ ਕੇ ਆਉਂਦਾ, ਮੁਰਾਦ ਪੂਰੀ ਹੁੰਦੀ ਆ। ਅਸੀਂ ਇੱਥੋਂ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸਾਡੀ ਦਰਬਾਰ ਤੇ ਡਿਊਟੀ ਰਹਿੰਦੀ ਆ। ਸੰਗਤ ਨੂੰ ਬੇਨਤੀ ਆ, ਪੂਰਾ ਐਡਰੈਸ ਲੈ ਕੇ ਡੇਰਾ ਬਾਬਾ ਸਾਈਂ ਤੱਕਿਆ, ਪਿੰਡ ਸਿੰਘਾਵਾਲਾ, ਮੋਗੇ ਦੇ ਨਜ਼ਦੀਕ ਆ, ਆਓ ਤੇ ਆਪਣੀ ਖੁਸ਼ੀਆਂ ਮਾਣੋ। ਜੈ ਬਾਬੇ ਦੀ।